ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫਿਰ ਪੰਜਾਬ ਵਿਰੋਧੀ ਹੋਣ ਦਾ ਸੰਕੇਤ ਦਿੱਤਾਗਾ ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾਗਾ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜੋ ਆਲਰੇਡੀ ਬਰਦਾ ਪਾਣੀ ਸੀ ਉਹ ਜਿਹੜਾ ਹਰਿਆਣਾ ਨੂੰ ਜਾ ਰਿਹਾ ਸੀਗਾ ਪਰ ਲੇਕਿਨ ਹੁਣ ਬਾਦੂ ਪਾਣੀ ਦੇ ਕੇ ਮੈਂ ਸਮਝਦਾ ਪੰਜਾਬੀਆਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਘਟੋਖਾ ਕੀਤਾਗਾ ਦੇਹ ਚਾਰਦਾਗਾ ਕਿ ਜਿਹੜਾ ਪਾਣੀ ਅਲੋਟ ਆ ਅਸੀਂ ਆਲਰੇਡੀ ਦੇ ਰਿਹਾਗੇ ਪਰ ਲੇਕਿਨ ਵਾਧੂ ਪਾਣੀ ਦੇਣਾ ਕਿਉਂਕਿ ਪੰਜਾਬ ਕੋਲੇ ਪਾਣੀ ਹੈ ਨਹੀਂ ਵਾਧੂ ਪਾਣੀ ਦੇਣਾ ਇਹ ਪੰਜਾਬ ਦੇ ਲੋਕਾਂ ਦੀ ਪਿੱਠ ਦੇ ਵਿੱਚ ਭਾਰਤ ਜਨਤਾ ਪਾਰਟੀ ਨੇ ਛੁਰਾ ਮਾਰਿਆਗਾ ਪੰਜਾਬ ਦਾ ਕਿਸਾਨ ਅੱਜ ਮੂਦ-ਮੂਦ ਨੂੰ ਤਰਸ ਰਿਹਾ ਔਰ ਦੂਸਰੇ ਪਾਸੇ ਤੁਸੀਂ ਰੈਣੇ ਨੂੰ ਪਾਣੀ ਦੇ ਰਹੇ ਹੋ ਇੱਥੋਂ پتہ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਕਿਸਾਨ ਤੋਂ ਬਦਲਾ ਲੈਣਾ ਚਾਹੁੰਦੀ ਆ ਔਰ ਪੰਜਾਬੀਆਂ ਦੇ ਖਿਲਾਫ ਸਾਜ਼ਿਸ਼ ਰਚ ਰਹੀ ਆ ਪੰਜਾਬ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੀ ਆ ਇਸੇ ਕੱਲ ਕਰਕੇ ਪੰਜਾਬ ਵਿਰੋਧੀ ਫੈਸਲੇ ਜਿਹੜੇ ਲਗੇ ਉਹ ਭਾਰਤ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਲੈ ਰਹੀ ਆ ਔਰ ਲਗਾਤਾਰ ਪੰਜਾਬ ਵਿਰੋਧੀ ਫੈਸਲੇ ਲੈ ਰਹੀ ਆ ਮੈਨਾ ਫੈਸਲਿਆਂ ਦੀ ਔਰ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪਾਣੀ ਦਿੱਤਾਗਾ ਹਰਿਆਣੇ ਨੂੰ ਉਹਦੀ ਸਖਤ ਦਿੰਦਾ ਕਰਦੀ ਭਾਰਤ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਵਿਰੋਧੀ ਹੋਣ ਦਾ ਸੰਕੇਤ ਦਿੱਤਾਗਾ ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾਗਾ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜੋ ਆਲਰੇਡੀ ਵਰਦਾ ਪਾਣੀ ਸੀ ਉਹ ਭਾਵੇਂ ਜਿਹੜਾ ਹਰਿਆਣਾ ਨੂੰ ਜਾ ਰਿਹਾ ਸੀਗਾ ਪਰ ਲੇਕਿਨ ਹੁਣ ਵਾਧੂ ਪਾਣੀ ਦੇ ਕੇ ਮੈਂ ਸਮਝਦਾ ਪੰਜਾਬੀਆਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਘਟਕਾ ਕੀਤਾਗਾ ਦੇਖ ਜਾਂਦਾਗਾ ਕਿ ਜਿਹੜਾ ਪਾਣੀ ਅਲੋਟ ਆ ਅਸੀਂ ਆਲਰੇਡੀ ਦੇ ਰਿਹਾਗੇ ਪਰ ਲੇਕਿਨ ਵਾਧੂ ਪਾਣੀ ਦੇਣਾ ਕਿਉਂਕਿ ਪੰਜਾਬ ਕੋਲੇ ਪਾਣੀ ਹੈ ਨਹੀਂ ਵਾਧੂ ਪਾਣੀ ਦੇਣਾ ਇਹ ਪੰਜਾਬ ਦੇ ਲੋਕਾਂ ਦੀ ਪਿੱਠ ਦੇ ਵਿੱਚ ਭਾਰਤ ਜਨਤਾ ਪਾਰਟੀ ਨੇ ਛੁਰਾ ਮਾਰਿਆਗਾ ਪੰਜਾਬ ਦਾ ਕਿਸਾਨਾਂ ਬੂਦ ਬੂਦ ਨੂੰ ਤਸਰੀਆ ਦੂਸਰੇ ਪਾਸੇ ਤੁਸੀਂ ਰੈਣੇ ਨੂੰ ਪਾਣੀ ਦੇ ਰਹੇ ਆ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਕਿਸਾਨ ਤੋਂ ਬਦਲਾ ਲੈਣਾ ਚਾਹੁੰਦੀ ਆ ਔਰ ਪੰਜਾਬੀਆਂ ਦੇ ਖਿਲਾਫ ਸਾਜ਼ਿਸ਼ ਰਚ ਰਹੀ ਆ ਪੰਜਾਬ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੀ ਆ ਇਸੇ ਗੱਲ ਕਰਕੇ ਪੰਜਾਬ ਬਰੋਦੀ ਫੈਸਲੇ ਜਿਹੜੇ ਲੱਗੇ ਉਹ ਭਾਰਤ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਲੈ ਰਹੀ ਆ ਔਰ ਲਗਾਤਾਰ ਪੰਜਾਬ ਬਰੋਦੀ ਫੈਸਲੇ ਲੈ ਰਹੀ ਆ ਮੈਨਾ ਫੈਸਲਿਆਂ ਦੀ ਔਰ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪਾਣੀ ਦਿੱਤਾਗਾ ਹਰਿਆਣੇ ਨੂੰ ਉਹਦੀ ਸਖਤ ਦੰਦਾ ਕਰ ਭਾਰਤ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫਿਰ ਪੰਜਾਬ ਬਰੋਦੀ ਹੋਣ ਦਾ ਸੰਕੇਤ ਦਿੱਤਾਗਾ ਪੰਜਾਬ ਬਰੋਦੀ ਹੋਣ ਦਾ ਸਬੂਤ ਦਿੱਤਾਗਾ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜੋ ਆਲਰੇਡੀ ਵਰਦਾ ਪਾਣੀ ਸੀ ਉਹ ਪਾਣੀ ਜਿਹੜਾ ਹਰਿਆਣੇ ਨੂੰ ਜਾ ਰਿਹਾ ਸੀਗਾ ਪਰ ਲੇਕਿਨ ਹੁਣ ਵਾਧੂ ਪਾਣੀ ਦੇ ਕੇ ਮੈਂ ਸਮਝਦਾ ਪੰਜਾਬੀਆਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਘਟੋਖਾ ਕੀਤਾਗਾ ਦੇਹ ਜਾਣਦਾਗਾ ਕਿ ਜਿਹੜਾ ਪਾਣੀ ਅਲੋਟ ਆ ਅਸੀਂ ਆਲਰੇਡੀ ਦੇ ਰਿਹਾਗੇ ਪਰ ਲੇਕਿਨ ਵਾਧੂ ਪਾਣੀ ਦੇਣਾ ਕਿਉਂਕਿ ਪਾਜਾਬ ਕੋਲੇ ਪਾਣੀ ਹੈ ਨਹੀਂ ਵਾਧੂ ਪਾਣੀ ਦੇਣਾ ਇਹ ਪੰਜਾਬ ਦੇ ਲੋਕਾਂ ਦੀ ਪਿੱਠ ਦੇ ਵਿੱਚ ਭਾਰਤ ਜਨਤਾ ਪਾਰਟੀ ਦੀ ਸ਼ਰਾ ਮਾਰਿਆਗਾ ਪੰਜਾਬ ਦਾ ਕਿਸਾਨਾਂ ਬਹੁਤ ਬੁਧਰੂਤ ਅਸਰੇ ਆ ਦੂਸਰੇ ਪਾਸੇ ਤੁਸੀਂ ਰੈਣੇ ਨੂੰ ਪਾਣੀ ਦੇ ਰਹੇ ਆ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਕਿਸਾਨ ਤੋਂ ਬਦਲਾ ਲੈਣਾ ਚਾਹੁੰਦੀ ਆ ਔਰ ਪੰਜਾਬੀਆਂ ਦੇ ਖਿਲਾਫ ਸਾਜ਼ਿਸ਼ ਰਚ ਰਹੀ ਆ ਪੰਜਾਬ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਮਾਰਨਾ ਚਾਹੁੰਦੀ ਆ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੀ ਆ ਇਸੇ ਕਰ ਕਰਕੇ ਪੰਜਾਬ ਪ੍ਰੋਦੀ ਫੈਸਲੇ ਜਿਹੜੇ ਲੱਗੇ ਉਹ ਭਾਰਤ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਲੈ ਰਹੀ ਆ ਔਰ ਲਗਾਤਾਰ ਪੰਜਾਬ ਪ੍ਰੋਦੀ ਫੈਸਲੇ ਲੈ ਰਹੀ ਆ ਮੈਨਾ ਫੈਸਲਿਆਂ ਦੀ ਔਰ ਪਾਕੜਾ ਬ੍ਰੇਸ ਬਿਆਸ ਮੈਨੇਜਮੈਂਟ ਬੋਰਡ ਚੋਂ ਪਾਣੀ ਦਿੱਤਾਗਾ ਹਰਿਆਣੇ ਨੂੰ ਉਹਦੀ ਸਖਤ ਦਿੰਦਾ ਕਰਕੇ